ਆ ਵੀ ਐਡਮਿੰਟਨ ਵਾਲਿਓ, ਕਹਿੰਦੇ ਛਾ ਗਏ ਹੋ ਛੋਟੀ ਉਮਰੇ ਹੀ। ਪੰਜ ਲੱਖ ਡਾਲਰ ਦੀ ਕੀਮਤ ਦੇ ਸੀਗੇ, ਪੰਜ ਲੱਖ ਹਿਸਾਬ ਲਾ ਲਓ। ਤੇ ਕੋਈ ਡੋਡੇ ਲਾਈ ਬੈਠਾ ਸੀ ਖੇਤਾਂ 'ਚ ਆਹ ਤੇ ਜਦੋਂ ਆਲੂ ਉਲੂ ਲਾਉਂਦੇ ਹੁੰਦੇ ਸੀਗੇ। ਹੁਣ ਮੁੜ ਕੇ ਲੇਬਰ ਆਲੂ ਪੱਟਣ ਵੇਲੇ ਚਾਲੀ ਚਾਲੀ ਪੰਜਾਹ ਪੰਜਾਹ ਜਾਣੇ ਹੁੰਦੇ ਆ ਹਨਾ, ਉਦੋਂ ਬਈ ਕੌਣ ਪੋਸਤ ਖਵਾਵੇ ਉਹਨਾਂ ਨੂੰ? ਹੋਰ ਪਹਿਲਾਂ ਐ ਹੁੰਦਾ ਕਾਹਲੀ ਦਾ ਨਤੀਜਾ ਅਣਗਹਿਲੀ ਦਾ। ਤੇ ਉਹ ਬੰਦੇ ਨੇ ਟਰੱਕ ਸਿੱਟ ਲਿਆ, ਆ ਪਿੱਛੇ ਟਾਇਰ ਹੀ ਸਿੱਟ ਤੇ ਯਾਰ ਬੰਦੇ ਨੇ। ਤੇ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਜਿਨ੍ਹਾਂ ਨੇ ਹਜੇ ਵੀ ਨਹੀਂ ਕੀਤਾ, ਨਾਲ ਦੀ ਨਾਲ ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਤੇ ਲਾਈਕ ਤੇ ਸ਼ੇਅਰ ਕਮੈਂਟ ਕਰਕੇ ਰਾਏ ਦੇਣੀ ਨਹੀਂ ਆਪਣੀ ਭੁੱਲਣੀ। ਹਾਂਜੀ, ਕਿਆ ਹਾਲ ਚਾਲ ਆ ਸੰਗਤੇ? ਇਹ ਸਾਰੇ ਚੜ੍ਹਦੀ ਕਲਾ ਚੋਂ ਇਹ ਹੋਣੇ ਵੀ ਚਾਹੀਦੇ ਹੋ। ਮਾਰ ਗਏ ਸੈਲਫ ਝੋਟੇ ਦੀ, ਚੱਲੀਏ ਕੰਮ ਤੇ। ਸਾਢੇ ਗਿਆਰਾਂ ਕਰ ਲਏ, ਨਿਕਲਦੇ ਨਿਕਲਦੇ ਨੇ ਨਾ। ਚੱਲ ਕੋਈ ਨਹੀਂ। ਸਤਨਾਮ ਵਾਹਿਗੁਰੂ ਸੱਚਾ ਪਾਤਸ਼ਾਹ। ਬੋਲ। ਹਾਂ, ਬ੍ਰੇਕ ਵੀ ਖਿੱਚੇ ਗਏ, ਏਅਰ ਡੰਪ ਹੋ ਗਈ ਯਾਰ। ਆ ਲੈਂਡਿੰਗ ਗੇਅਰ ਵਗੈਰਾ ਮੈਂ ਚੱਕਿਆ ਨਹੀਂ ਸੀਗਾ, ਥੱਲੇ ਹੀ ਸੀ। ਆ ਨਾ ਇੱਥੋਂ ਲੀਕ ਹੁੰਦੀ, ਉਹਦੇ ਕਰਕੇ ਸਾਰੀ ਏਅਰ ਹੀ ਨਿਕਲ ਗਈ। ਬਸ ਚੱਲ ਗਏ, ਖਿੱਚ ਗਏ। ਆ ਕੇ ਨਾ ਕੱਲ ਤਾਂ ਹੁਣ ਤੁਹਾਨੂੰ ਪਤਾ ਦੁਪਹਿਰੇ ਤਾਂ ਆਏ ਸੀ ਹਨਾ ਪਿਕਅਪ ਤੋਂ, ਤੇ ਆ ਕੇ ਵੀ ਮੈਨੂੰ ਲੱਗਦਾ ਸ਼ਾਇਦ ਇੱਕ ਦਿਨ ਹੀ ਮਿਲੇ ਘਰੇ, ਤੇ ਨਹੀਂ ਜੇ ਟਾਈਮ ਹੋਇਆ ਇਹਨੂੰ ਧੋਵਾਂਗੇ ਟਰੱਕ ਨੂੰ। ਬਾਹਲਾ ਗੰਦਾ ਹੋ ਗਿਆ ਮੀਂਹਾਂ ਨਾਲ ਨਾ। ਆਹ ਦੇਖੋ, ਇੱਕ ਹੁਣ ਇੰਜਨ ਤੇ ਪਾਣੀ ਮਾਰਦੀ ਆ, ਮੁੜ ਕੇ ਠੰਡ ਜ਼ਿਆਦੇ ਹੋ ਜਾਣੀ ਆ, ਵੱਜਣਾ ਨਹੀਂ ਇੰਜਨ ਤੇ ਪਾਣੀ। ਹੁਣੇ ਹੁਣੇ ਉਹ ਕਰ ਦਗੇ। ਟ੍ਰੇਲਰ ਉਹੀ ਆ ਆਪਣਾ ਪੱਕਾ ਉਹਦੇ ਦਾ। ਉਧਰੋਂ ਯੂ ਐਸ ਚ ਆ ਕੇ ਆਪਾਂ ਅਲਟੋਨਾ ਡਿਲੀਵਰੀ ਕੀਤੀ, ਫੇਰ ਇਹ ਚ ਪਿਕਅਪ ਕਰਕੇ ਖੜਾਤੀ ਸੀ ਬੇਕਰੀ ਤੋਂ। ਇਹ ਹੈਗਾ ਸਟਾਰਬਕ ਦਾ ਲੋਡ ਹੈਗਾ, ਸਟਾਰਬਕ ਦੀਆਂ ਬਰਾਊਨੀਜ਼ ਹੀ ਨਹੀਂ ਹੁੰਦੀਆਂ, ਉਹਨਾਂ ਦਾ ਲੋਡ ਆ। ਓਕੇ ਰਿਪੋਰਟ ਆ, ਜਮਾਂ ਓਕੇ ਆ। ਮੈਂ ਸਮਾਨ ਸਮੂਨ ਸਾਂਭਦੇ ਆ, ਫੇਰ ਨਿਕਲਦੇ। ਤੁਰਨਾ ਤਾਂ ਮੈਂ ਟਾਈਮ ਨਾਲ ਸੀਗਾ, ਵਾ ਘਰੋਂ ਆਉਂਦਾ ਕਰਦਾ ਹੀ ਲੇਟ ਹੋ ਗਿਆ ਯਾਰ। ਇੱਧਰ ਨਾ ਮੁੰਡੇ ਸੱਦੀ ਜਾਂਦੇ ਸੀਗੇ ਆਪਣਾ ਨਾਲ ਦੇ ਯਾਰਡ ਵਾਲੇ। ਮੈਂ ਕਿਹਾ ਪਤਾ ਨਹੀਂ ਕਿ ਉਹਨਾਂ ਨੇ ਇੱਥੇ ਬਾਜ਼ਾਰ 'ਚ ਫਿਰਦਾ ਸੀ ਮੁੰਡਾ, ਉਹਨੂੰ ਭੇਜਿਆ ਮੇਰੇ ਕੋਲੇ, ਮਿਲ ਕੇ ਆਇਆ। ਮੁੰਡੇ ਕਹਿੰਦੇ ਵੀਡੀਓ ਦੇਖਦੇ, ਉਹਨਾਂ ਲਵਾਓ ਹਾਜ਼ਰੀ। ਭਰਾ ਕਿਹੜੇ ਸੀ ਤੁਸੀਂ? ਮੈਂ ਤੁਹਾਡਾ ਨਾਮ ਪੁੱਛਣਾ ਹੀ ਭੁੱਲ ਗਿਆ ਯਾਰ ਦੋਨਾਂ ਦਾ, ਸੌਰੀ। ਯਾਰਡ 'ਚ ਮਿਲਿਆ ਦੋ ਭਰਾ, ਦੱਸਿਓ ਕਮੈਂਟਾਂ 'ਚ ਕਿਹੜੇ ਕਿਹੜੇ ਸੀ ਤੁਸੀਂ। ਸਮਾਨ ਸਾਂਭ ਗਏ।
ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਰੱਖਿਆ। ਝਾੜ ਕਰਾਈਏ ਓਪਨ ਸੱਚ। ਇੱਥੋਂ ਲੋਕੇਸ਼ਨ ਹੈਗੀ ਆਪਣੀ ਪੰਦਰਾਂ ਸੌ ਕਿਲੋਮੀਟਰ ਵਾਂਗੂ। ਕੱਲ ਨੂੰ ਦੁਪਹਿਰੇ ਡਿਲੀਵਰੀ ਆ ਤੇ ਟਾਈਮ ਕਰੀ ਓਪਨ ਜਾੜ। ਓਕੇ, ਤੇ ਕੱਲ ਨੂੰ ਦੁਪਹਿਰੇ ਡਿਲੀਵਰੀ ਆ ਗਈ। ਨੇੜੇ ਵਾ, ਚਾਰ ਸੌ ਛੱਡਦਾ, ਹਜ਼ਾਰ ਕੇ ਚਲਾ ਲਾਂਗੇ ਅੱਜ। ਓਕਡੇਲ ਵਗੈਰਾ ਕੋਲੇ ਚਲੇ ਜਾਵਾਂਗੇ, ਮੇਰੇ ਹਿਸਾਬ ਨਾਲ ਉੱਥੇ ਪਹੁੰਚ ਜੂ ਬੁੱਕ। ਆਏ ਬਾਰਡਰ ਤੇ ਆ ਕੇ ਐਕਸਲ ਵੀ ਹਿਲਾਉਣੇ ਆ, ਕਿਉਂਕਿ ਵੇਟ ਮੂਹਰੇ ਜ਼ਿਆਦੇ ਹੈਗਾ। ਇਕਤਾਲੀ ਵਾਲਾ ਫਿਰ ਨਹੀਂ ਸੈਣ ਪਿੱਛੇ ਲੰਘਦਾ ਸੀਗਾ। ਅੱਧਾ ਘੰਟਾ ਹੋ ਗਿਆ ਟਰੱਕ ਸਟਾਰਟ ਨੂੰ, ਥੋੜੀ ਜਿਹੀ ਸੂਈ ਚੱਕੀ ਆ ਕਿਉਂਕਿ ਠੰਡ ਬਹੁਤ ਹੋ ਗਈ ਆ ਗਈ। ਬਹੁਤ ਟਾਈਮ ਬਾਅਦ ਆਪਾਂ ਮਸ਼ਰੂਮਾਂ ਤੋਂ ਹਟ ਕੇ ਚੱਲੇ ਆ। ਅੱਜ ਸਟਾਰਬਕ ਦੀਆਂ ਬਰੌਨੀਜ਼ ਆ। ਐ ਹੁੰਦਾ ਕਾਹਲੀ ਦਾ ਨਤੀਜਾ ਅਣਗਹਿਲੀ ਦਾ। ਤੇ ਉਹ ਬੰਦੇ ਨੇ ਟਰੱਕ ਸਿੱਟ ਲਿਆ, ਲੰਘ ਜੂ ਹੁਣ ਆਪਣਾ ਮੂਰ ਦੀ। ਆ ਐਸੋ ਦੇ ਪੰਪ ਤੋਂ ਨਿਕਲਦਾ ਹੋਊਗਾ ਆ, ਤੇ ਡਿੱਚ 'ਚ ਸੱਟ ਲਿਆ ਦੱਸੋ। ਆ ਇਧਰੋਂ ਜਰਾ ਐਡਾ ਧਿਆਨ ਵੀ ਨਹੀਂ ਰਿਹਾ, ਇਹ ਕੀ ਚੱਕਰ ਚੱਲਿਆ? ਆ ਪਿੱਛੇ ਟਾਇਰ ਹੀ ਸਿੱਟ ਤੇ ਯਾਰ ਬੰਦੇ ਨੇ, ਇਹ ਕੀ ਚੱਕਰ ਚਲਾਤਾ ਬਾਈ? ਅਸਲ 'ਚ ਨਾ ਉਹ ਖੜਾ ਨੇੜੇ ਹੋਊ, ਉਹਨੇ ਪਿੱਛੇ ਧਿਆਨ ਹੀ ਨਹੀਂ ਮਾਰਿਆ, ਰੋਡ ਤੇ ਉਵੇਂ ਹੀ ਚੱਕਦਾ ਕੰਮ ਤੇ ਟਾਇਰ ਥੱਲੇ ਲੈ ਕੇ ਡਿੱਚ 'ਚ ਖੜਾ ਰਿਹਾ। ਹੁਣ ਨਾਲੇ ਟੋਹ ਪਊਗੀ ਉਹ ਵੱਖਰੀ ਆ ਹਨਾ। ਪੰਜਾਬੀ ਮੁੰਡਾ ਗਾ, ਇੰਨੀ ਠੰਡ ਆ ਤੇ ਟੀ-ਸ਼ਰਟ 'ਚ ਹੀ ਬਾਹਰ ਖੜਾ ਪੱਧਰ ਪੁੱਛ ਕੋਈ ਜਿਹੜੇ ਦਾ ਟਰੱਕ ਆਗਾ, ਹਿਸਾਬ ਲਾ ਲਓ। ਤੇ ਆ ਜਿੰਨਾ ਟਾਈਮ ਆ ਜੋ ਟੋਹ ਵਾਲਾ ਹੋ ਗਿਆ ਤੇ ਉਹ ਨਾਲ ਇਹਨਾਂ ਨੇ ਰੋਡ ਬੰਦ ਕਰ ਦੇਣਾਗਾ। ਬਾਰਡਰ ਤੇ ਦੇਖੋ ਕੀ ਕਹਿੰਦਾ ਰਾਸ਼, ਕਿਆ ਕਹਿੰਦਾ ਕਿਆ ਕਹਿੰਦਾ, ਪਹੁੰਚ ਚੱਲੇ ਆ। ਉੱਥੇ ਸੰਡੇ ਇੱਥੇ ਕੰਸਟਰਕਸ਼ਨ ਚੱਲੀ ਜਾਂਦੀ ਸੀ ਨਾ, ਹੁਣ ਦੱਸਿਆ ਆਫੀਸਰ ਵੀ ਖੜੇ ਸੀਗੇ ਬਾਰਡਰ ਸਿਕਿਉਰਿਟੀ ਵਾਲੇ, ਅੱਜ ਹੈ ਨਹੀਂ। ਲੈ ਬਾਰਡਰ ਵੀ ਵਿਹਲਾ ਹੀ ਪਿਆ ਸ਼ੇਰੋ। ਕਣੀ ਤਾਂ ਵੀਕ ਡੇ ਕਰਕੇ ਵੀ ਵਿਚਾਲੇ ਜੇ ਆ, ਅੱਜ ਬੁੱਧਵਾਰ ਆ ਨਾ, ਜਮਾਂ ਹੀ ਰਸ਼ ਹੈ ਨਹੀਂਗਾ।
ਉਹ ਅੱਜ ਰਸ਼ ਹੈ ਨਹੀਂ, ਬੂਥ ਵੀ ਦੋ ਖੁੱਲੇ ਆ। ਤੇ ਉਹ ਬਾਈ ਦਾ ਨਾ ਕਮੈਂਟ ਵੀ ਆਇਆ ਸੀ, ਮੈਂ ਵੀ ਉਹ ਚੀਜ਼ ਸੋਚੀ ਨਾ, ਇੱਕ ਵਾਰੀ ਆਪਾਂ ਨੂੰ ਆਫੀਸਰ ਨੇ ਕਿਹਾ ਵੀ ਸੀਗਾ ਵੀ ਉਹਦੀ ਗੱਲਬਾਤ ਰਿਕਾਰਡ ਨਹੀਂ ਕਰਨੀ। ਉਹ ਗੱਲ ਤੇਰੀ ਬਾਈ ਸਹੀ ਆ, ਤੂੰ ਕਮੈਂਟ ਕਰਕੇ ਵੀ ਨਾ ਰਿਕਾਰਡ ਕਰਿਆ ਕਰ, ਵੀ ਆਪਾਂ ਕਿਸੇ ਪ੍ਰੋਬਲਮ 'ਚ ਵੀ ਫਸ ਸਕਦੇ ਆ ਨਾ, ਕਹਿੰਦੇ ਕਰਨੀ ਨਹੀਂ ਚਾਹੀਦੀ। ਇਸ ਕਰਕੇ ਅੱਜ ਤੋਂ ਆਪਾਂ ਬੰਦ ਆ ਵੀ ਇਹ Recording ਕਰਨੀ ਇੱਥੇ ਬੂਥ ਤੇ ਜਾ ਕੇ ਜਿਹੜੀ ਕਰਦੇ ਹੁੰਦੇ ਸੀ ਅੱਗੇ, ਅੱਜ ਤੋਂ ਇਹ ਬੰਦ ਕਰਤੀ ਆ ਆਪਾਂ।
Turn right on I twenty-nine.
ਮੈਂ ਇੱਥੇ ਹੀ ਬੰਦ ਕਰ ਦਿੰਨੇ ਆ ਹੁਣ। ਆਹ ਦੇਖੋ ਦੋ ਦੋ ਟਰੱਕ ਆ ਦੋਨੇ ਆਇਲਾਂ 'ਚ ਆ, ਇੱਥੇ ਬੂਥਾਂ 'ਚ ਬਾ ਬੰਦ ਆ ਇੱਥੇ। ਪਹਿਲਾਂ ਤਾਂ ਕਰਕੇ ਰੀਫਰ ਆਉਣ ਆਪਾਂ ਨਾ, ਜਿੱਥੇ ਆਪਾਂ ਸਕੇਲ ਕਰਾਈ ਸੀ ਨਾ, ਉਹ ਸੀਗਾ ਇੱਕ ਦੋ ਤਿੰਨ ਚਾਰ ਪੰਜ ਛੇ, ਇਹਦੇ 'ਚ ਸੀ ਛੇਵੇਂ 'ਚ। ਹੁਣ ਆਪਾਂ ਇਹਨੂੰ ਪਾਉਣਾ ਪੰਜਵੇਂ 'ਚ ਜਾਂ ਚੌਥੇ 'ਚ, ਕਿਉਂਕਿ ਪਿੱਛੇ weight ਘੱਟ ਹੀ ਸੀਗਾ ਸਕੇਲ ਦੇ ਹਿਸਾਬ ਨਾਲ ਵੀ। ਆਪਾਂ ਕੈਟ ਦੀ ਸਕੇਲ ਕਰਾਈ ਸੀ ਕੱਲ, ਉਸ ਹਿਸਾਬ ਨਾਲ ਇਹਨੂੰ ਹਿਲਾ ਚਲਾ ਲੈਂਦੇ ਆ। ਇੱਕ ਦੋ ਤਿੰਨ ਚਾਰ, ਛੇਵੇਂ ਚ ਅਸੀਂ ਇਹ ਤੇ ਹੀ ਕਰ ਦਿੰਨੇ ਆ, ਤਿੰਨ ਸੌ ਵੱਧ ਸੀਗਾ ਤੇ ਸਹੀ ਆ ਜੀ। ਤੇ ਕੁਦਰਤੀ ਜਮਾ ਸਿੱਧਾ ਹੀ ਖੜਿਆ ਆ ਕੇ ਇਹਨੂੰ ਜਮਾ। ਆ ਦੇਖੋ ਪੈਨ ਐ ਹੁੰਦਾ ਅੰਦਾਜ਼ਾ, ਕਈ ਵਾਰੀ ਸੈੱਟ ਆ ਜਾਂਦਾ। ਆਹ ਤਾਂ ਇੱਥੇ ਮੱਡ ਫਲੈਪ ਤੇ ਚਲਾ ਗਿਆ ਕਿਆਲੀ ਵਾਲਾ, ਪਰ ਇੱਧਰ ਯੂ ਐਸ ਏ ਚ ਨਹੀਂ ਐਡਾ ਚੱਕਰ ਹੈਗਾ ਜ਼ਿਆਦਾ, ਇੱਧਰ ਸਾਡੇ ਮੈਨੀਟੋਬਾ ਵਾਲੇ ਕਰਦੇ ਹੈਗੇ ਇਹਦੇ ਤੇ। ਹੈ ਤਾਂ ਇਹ ਗਲਤੀ ਆ ਪਰ ਓਕੇ ਆ। ਤੇ ਮੈਂ ਭਰਾ ਤੇਰੇ ਕਹਿਣ ਤੇ ਮੈਨੂੰ ਵੀ ਉਹ ਗੱਲ ਦਾ ਚੇਤਾ ਆਇਆ ਹਨਾ ਵੀ ਉਹ ਗਲਤ ਕਰ ਰਹੇ ਆ। ਬਾਈ ਹਾਰਨ ਮਾਰਦਾ, ਵੀਡੀਓ ਦੇਖਦਾ ਹੋਊਗਾ ਭਰਾ। ਆ ਇੱਕ ਸੌ ਬਹੱਤਰ ਹਾਈਵੇ। ਅੱਜ ਵੀ ਜਿਵੇਂ ਆਪਣੇ ਯਾਰਡ ਚ ਭਰਾ ਮਿਲੇ ਸੀ ਹਨਾ, ਤੇ ਉਹ ਵੀ ਕਹਿੰਦੇ ਅਸੀਂ ਵੀਡੀਓ ਦੇਖਦੇ ਹੁੰਦੇ ਆ। ਬਾਈ ਤੁਸੀਂ ਕਰਿਓ ਕਮੈਂਟ ਯਾਰ, ਸੌਰੀ ਉਹਦੇ ਵਾਸਤੇ, ਮੈਂ ਤੁਹਾਡਾ ਨਾਮ ਪੁੱਛਣਾ ਹੀ ਭੁੱਲ ਗਿਆ ਉਦੋਂ ਵੀ ਨਾਮ ਕੀ ਆ, ਉਦੋਂ ਚੇਤਾ ਹੀ ਨਹੀਂ ਰਿਹਾ ਮੈਨੂੰ ਯਾਰ, ਸੌਰੀ। ਤੇ ਹਾਈਵੇ ਵਾਲੇ ਭਰਾ ਤੂੰ ਵੀ ਜੇ ਦੱਸੀ ਕਿਹੜਾ ਭਰਾ ਹੈਗਾ ਵੀਡੀਓ ਦੇਖਦਾ ਹੁੰਨਾ ਤਾਂ। ਤੇ ਐਕਸਲ ਕਰ ਲਿਆ ਸੈੱਟ ਤੇ ਤੁਰ ਗਿਆ। ਲਾਜ਼ਮੀ ਕਰਿਓ ਕਮੈਂਟ। ਤੇ ਤੁਹਾਡੇ ਮੈਂ ਜਿਵੇਂ ਕਹਿਣਾ ਉਹਨਾਂ ਮੈਨੂੰ ਦੱਸ ਦਿਆ ਕਰੋ, ਕਈ ਵਾਰੀ ਨਹੀਂ ਚੇਤਾ ਰਹਿੰਦਾ ਹਨਾ ਗੱਲਾਂ ਦਾ। ਹੁਣ ਜਿਵੇਂ ਤੁਸੀਂ ਦੱਸਿਆ ਕਰਕੇ ਤੇ ਉਹ ਮੈਨੂੰ ਕਿਹਾ ਤੁਹਾਡੇ ਸਾਹਮਣੇ ਉਹਨੇ ਆਫੀਸਰ ਨੇ ਕਿਹਾ ਵੀ ਸੀ ਵੀ ਨਾ ਇਹ ਰਿਕਾਰਡ ਨਹੀਂ ਕਰਨੀਆਂ ਹਨਾ, ਬੰਦ ਵੀ ਕਰਾਇਆ ਸੀ ਕੈਮਰਾ। ਤਾਂ ਪਿਛਲੇ ਮਹੀਨੇ ਮੈਂ ਐਵੇਂ ਕਹਿੰਦਾ ਸਾਰੀਆਂ ਹੀ ਕਰ ਲਈਆਂ ਤੇ ਉਹ ਮੈਂ ਪਾ ਵੀ ਦਿੱਤੀਆਂ। ਤੇ ਤੁਸੀਂ ਕਹਿਤਾ ਵੀ ਨਹੀਂ, ਹਾਂ ਗੱਲ ਵੀ ਸਹੀ, ਉਹ ਕਰਨੀ ਨਹੀਂ ਚਾਹੀਦੀ, ਬਹੁਤ ਤਕੜਾ ਕੇਸ ਪੈਂਦਾ ਉਹਦਾ। Thank you ਵੀਰ ਦੱਸਣ ਲਈ ਹਨਾ, ਚੇਤੇ ਕਰਾਉਣ ਲਈ ਦੁਬਾਰੇ ਦੁਬਾਰੇ। ਪਰ ਨਿਕਲ ਗਏ ਹੁਣ।
ਕਈ ਭਰਾ ਪੁੱਛਦੇ ਸੀ, ਆਹ ਦੇਖੋ ਹੁਣ ਮੰਨ ਲਓ ਇਹਨੂੰ ਕਰ ਲਿਆ ਨਾ ਚੇਂਜ ਵੀ ਕਿਲੋਮੀਟਰਾਂ ਦਾ ਹਨਾ। ਹੁਣ ਟਰੱਕ ਆਪਣਾ ਕਿਲੋਮੀਟਰਾਂ ਦੀ ਸਪੀਡ ਦੱਸਦਾਗਾ ਤੇ ਇੱਥੇ ਆ ਜਾਣਾ ਇੱਥੇ ਸੈਟਿੰਗ ਤੇ, ਠੀਕ ਆ, ਥੱਲੇ ਕਰ ਲੈਣਾ, ਨਹੀਂ ਨਹੀਂ ਉੱਥੇ ਹੀ ਸੱਚ, ਇੱਥੇ ਓਕੇ ਕਰ ਦੋ, ਠੀਕ ਆ, ਪ੍ਰੈਸ। ਆਹ ਹੁਣ ਕਿਲੋਮੀਟਰ ਲਿਖਿਆ ਪਿਆ ਨਾ, ਇਹਨੂੰ ਆਹ ਦੇਖੋ, ਆਹ ਇੱਥੋਂ ਕਾ ਬਦਲਦਾ ਮੈਂ ਸਾਰਾ ਉਹ, ਤੇ ਇੱਥੋਂ ਹੁਣ ਜਦੋਂ ਆਹ ਦੇਖੋ ਨੱਪੂੰਗਾ, ਹੁਣ ਇੱਧਰ ਨੂੰ ਪ੍ਰੈਸ ਕਰਤਾ ਰਾਈਟ ਨੂੰ ਕਿਲੋਮੀਟਰਾਂ 'ਚ, ਤੇ ਹੁਣ ਮੀਲਾਂ 'ਚ ਹੋ ਗਈ ਆ ਸਪੀਡ। ਆਹ ਦੇਖੋ, ਆਹ ਇੱਥੋਂ ਚੇਂਜ ਕਰੀ ਜਾਂਦਾ ਨਾ, ਇਹ ਤੋਂ ਬੈਕ, ਇਹ ਤੋਂ ਫੇਰ ਉੱਧਰ ਲਿਆਂਦਾ ਉਹਨੂੰ ਆਪਦਾ ਮੀਟਰ ਤੇ। ਇੰਨਾ ਹੀ ਕੰਮ ਆਗਾ। ਮੇਰੇ ਹਿਸਾਬ ਨਾਲ ਆਪਣਾ ਮਨੋਮਨੀ ਵਾਲਾ ਜਾਂ ਓਕਡੇਲ ਬੁੱਕ ਜਾਊਗੀ, ਤੇ ਵੀ ਕੱਲ ਵਾਸਤੇ ਤਿੰਨ ਚਾਰ ਸੌ ਛੱਡ ਲਾਂਗੇ, ਕਿਉਂਕਿ ਦੁਪਹਿਰੇ ਆ ਕੱਲ੍ਹ ਨੂੰ ਡਿਲੀਵਰੀ ਮਨੋਕਾ ਵਾਲੀ। ਇਹ ਟਰੱਕ 'ਚ ਬਾਹਠ ਗੇਲਣਾ ਪੰਗਾ, ਕਿਉਂਕਿ ਉੱਤੇ ਭਰਿਆ ਸੀ ਆਪਾਂ, ਪਰ ਰੀਫਰ 'ਚ ਭਰ ਦਗੇ। ਹੁਣ ਰੀਫਰ ਬੜਾ ਥੱਲੇ ਜਾ ਵੜਿਆ, ਕਿਉਂਕਿ ਉਧਰ ਵਾਪਸੀ ਵਾਲਾ ਲੋਡ ਵੀ ਆਪਣਾ ਰੀਫਰ ਦਾ ਹੀ ਹੈਗਾ। ਇਹ ਤਾਂ ਪਵਾ ਲੈਨੇ ਆ ਕਾਫੀ ਇਹਨੂੰ। ਠੰਡ ਹੀ ਬੜੀ ਆ ਯਾਰ। ਮੈਂ ਜੈਕਟ ਪਾ ਲਈ, ਇਹ ਹੈਗੀ ਆ ਪਤਲੀ ਹੈ ਨਾ, ਠੰਡ ਲੱਗੀ ਜਾਂਦੀ ਆ ਮੈਨੂੰ। ਇਹ ਸੀ ਇੰਨੀ ਠੰਡ ਨਹੀਂ ਹੋਣੀ, ਠੰਡ ਹੀ ਕਾਫੀ ਹੋ ਗਈ ਆ। ਨੌ ਕਿੰਨੇ ਆ, ਤਿੰਨ ਬਟਾ ਚਾਰ ਕਰ ਦਿੰਨੇ ਆ, ਕਿਉਂਕਿ ਉਧਰੋਂ ਵੀ ਮਾਈਨਸ ਦਸ ਵਾਲਾ ਹੀ ਆ ਰੱਖਣਾ ਆਪਾਂ, ਸਟਾਰਟ ਸਟਾਪ ਤੇ ਹੀ ਆ ਰੀਫਰ, ਜਿਵੇਂ ਹੁਣ ਵੀ ਸਟਾਰਟ ਸਟਾਪ ਤੇ ਆ। ਇਹਨੇ ਬਾਹਲਾ ਤਾਂ ਖਾਣਾ ਨਹੀਂ ਕਿਉਂਕਿ ਠੰਡ ਹੋਈ ਪਈ ਆ ਗੀ। ਆਹ ਦੇਖੋ ਬੱਦਲ ਪਾਈ ਆ ਤੇ ਹਵਾ ਚੱਲੀ ਜਾਂਦੀ ਆ, ਹਵਾ ਵੀ ਠੰਡੀ ਆ। ਸੋਲਾਂ ਗੇਲਣਾ ਭਰ ਵੀ ਗੰਗਾ, ਤਿੰਨ ਬਟਾ ਚਾਰ ਹੋ ਗਿਆ, ਪੱਚੀ ਗੇਲਣਾ ਭਰ ਦਿੰਨੇ ਆ। ਚੱਲ ਟਰੱਕ 'ਚ ਨਾ ਪਹਿਲਾਂ ਏਸੀ ਬੰਦ ਕੀਤਾ ਹੋਇਆ, ਹੀਟ ਤੇ ਵੀ ਨਹੀਂ, ਪਰ ਬਈ ਨਿੱਘਾ ਨਿੱਘਾ ਟਰੱਕ 'ਚ ਮਜ਼ਾ ਹੀ ਆ ਗਿਆ ਬਈ ਕਿ ਆਹਾ ਹਾ ਜਿੰਨੀ ਕੁ ਠੰਡ ਆ ਬਾਹਰ। ਆਹ ਆ ਗਿਆ ਕੰਮ, ਸਨੋ ਪੈਣੀ ਆ ਮੇਰੇ ਹਿਸਾਬ ਨਾਲ ਇੱਕ ਅੱਧੇ ਦਿਨ ਚ। ਇੱਧਰ ਮੈਨੀਟੋਬਾ ਸਾਰੇ ਦੱਸੀ ਵੀ ਆ।
ਉਹ ਹਾਈਵੇ ਵਾਲਾ ਨਹੀਂ ਜਿਹੜਾ ਭਰਾ ਬਾਰਡਰ ਤੇ ਮਿਲਿਆ ਸੀ, ਉਹ ਵੀ ਇੱਥੇ ਹੀ ਖੜਾ ਹੀ ਮਿਲਾ, ਉਹ ਲਾ ਲਿਆ ਉਹਨੇ ਤੇ ਆਪਾਂ ਲਾਤਾ ਇੱਧਰ। ਆ ਜਿਹੜਾ ਸਾਈਨ ਆ ਹੁਣ ਲਾਭ ਵਾਲਾ, ਇਹ ਹੁਣ ਦੁਬਾਰੇ ਰੈਨੋਵੇਸ਼ਨ ਹੋਇਆ ਸਾਰਾ ਲਾਭ, ਤੇ ਹੁਣ ਹੀ ਬਣਾਇਆ ਇਹਨਾਂ ਨੇ ਇਹ ਵਾਲਾ। ਕਾਫੀ ਚੱਕ ਲਿਆਂਦੀ ਆ ਬਾ ਉਧਰ ਨੂੰ ਯਾਰ। ਗਲਵ ਜੇ ਦੇਖਾਂ ਇੱਥੋਂ, ਕਿਉਂਕਿ ਵਿਨੀਪੈਗ ਕੱਲ ਟਾਈਮ ਹੀ ਹੈ ਨਹੀਂ ਸੀ ਕਿਤੇ ਜਾਣ ਦਾ। ਇਹ ਉੱਥੋਂ ਹੀ ਲੈ ਕੇ ਆਵਾਂ ਮਾਰਕੀਟ ਚੋਂ। ਨਾਲ ਤਾਂ ਉਹ ਇਹ ਤੋਂ ਵਧੀਆ ਕੁਆਲਿਟੀ ਦੇ ਹੁੰਦੇ ਆ ਨਾ ਤੇ ਸਿਆਲਾਂ ਵਾਲੇ, ਤੇ ਨਾਲੇ ਕੀ ਆ ਉਹਨਾਂ ਦੇ ਆਪਣਾ ਉਹ ਸਸਤੇ ਹੁੰਦੇ ਆ। ਇਹਦਾ ਤੁਹਾਨੂੰ ਪਤਾ ਇਹਨਾਂ ਨੇ ਤਾਂ ਉਹੀ ਪੈਸੇ ਲਾਉਣੇ ਹੁੰਦੇ ਜ਼ਿਆਦਾ। ਪਰ ਚੱਲ ਇੱਥੇ ਆ ਕੇ ਤਾਂ ਨਹੀਂ ਖੜਾ ਕੋਈ, ਪਿੱਛੇ ਖਾਲੀ ਪਿਆ। ਹਾਂ ਵੀ ਐਡਮਿੰਟਨ ਵਾਲਿਓ, ਕਹਿੰਦੇ ਛਾ ਗਏ ਹੋ ਛੋਟੀ ਉਮਰੇ ਹੀ। ਐਡਮਿੰਟਨ ਵਾਲਿਆਂ ਨਾਲ ਤਾਂ ਯਾਰ ਮਾੜੀ ਹੋਈ ਬਾਬੇ। ਕਿਹਨੇ ਕਿਹਨੇ ਨਿਊਜ਼ ਸੁਣ ਲਈ ਐਡਮਿੰਟਨ ਦੀ? ਪੰਜ ਲੱਖ ਡਾਲਰ ਦੀ ਕੀਮਤ ਦੇ ਸੀਗੇ, ਪੰਜ ਲੱਖ, ਹਿਸਾਬ ਲਾ ਲਓ। ਆ ਛੋਟੀ ਉਮਰੇ ਹੀ ਜਿੱਤ ਜਿੱਤ ਲਿਆ ਚੋਪੜਾ ਨੇ। ਇਹ ਮੈਂ ਦੱਸਦਾ ਕਾਹਦੀ ਗੱਲ ਕਰਦਾ ਮੈਂ। ਐਡਮਿੰਟਨ ਰੇਡ ਪਈ ਆ ਤੇ ਕੋਈ ਡੋਡੇ ਲਾਈ ਬੈਠਾ ਸੀ ਖੇਤਾਂ 'ਚ। ਆਹ ਦਸ ਕੁ ਦਿਨ ਪਹਿਲਾਂ ਕੰਮ ਹੋ ਗਿਆ, ਨਹੀਂ ਤਾਂ ਅਗਲਿਆਂ ਨੇ ਮੈਕਸੀ 'ਚ ਗੇੜੇ ਦਬਾ ਦੇਣੇ ਸੀਗੇ। ਐਡਮਿੰਟਨ ਤਿੰਨ ਜਾਣੇ ਫੜੇ ਗਏ ਆ, ਅਰੈਸਟ ਤਿੰਨਾਂ ਦੀ ਪਈ ਆ। ਇੱਕ ਕੋਈ ਧਨੋਆ ਸੀ, ਇੱਕ ਕੋਈ ਗੁਰਪ੍ਰੀਤ ਆ ਤੀਹ ਕੁ ਸਾਲਾਂ ਦਾ, ਤਿੰਨੇ ਪੰਜਾਬੀ ਸੀਗੇ। ਡੋਡੇ ਬੀਜੀ ਬੈਠੇ ਆ ਖੇਤ ਬਾਬੇ, ਬਹੁਤ ਜ਼ਿਆਦੇ ਥਾਂ ਆ, ਇਹ ਨਹੀਂ ਮੰਜੇ ਦੋ ਮੰਜੇ, ਬਹੁਤ ਜ਼ਿਆਦੇ ਥਾਂ ਆ। ਤੇ ਪੁਲਿਸ ਨੇ ਚੱਕ ਲਿਆ ਤਿੰਨੇ।
Turn right at the traffic light.
ਐ ਦੇਖ ਦੇਖ ਕੇ ਨਿੱਤ ਕਹਿੰਦੇ ਹੋਣਗੇ ਬਾ ਥੋੜੇ ਦਿਨਾਂ ਦਾ ਹੀ ਰਹਿ ਗਿਆ ਸਮਾਨ, ਥੋੜੇ ਦਿਨਾਂ ਨੂੰ ਬਣ ਜੂ ਗੱਲ। ਐ ਨਹੀਂ ਪਤਾ ਕਿਹਦੇ ਕਿਹਦੇ ਨਾਲ ਗਾਂ ਸਾਈਆਂ ਵਧਾਈਆਂ ਲਾਈਆਂ ਹੋਣਾ ਨਾ, ਲੜੀ ਜਾਂਦੇ ਹੁਣ, ਨਹੀਂ ਯਾਰ ਮੈਂ ਇੰਨੇ ਹੀ ਦੇ ਸਕਦਾ, ਉਹਦਾ ਵੀ ਹਿੱਸਾ, ਉਹਦਾ ਵੀ ਹਿੱਸਾ। ਮੈਂ ਤਾਂ ਅੱਜ ਸੁਣੀ ਆ ਨਿਊਜ਼ ਬਾਬੇ। ਪਹਿਲਾਂ ਉਧਰ ਚਿਲਾ ਬੈਗ ਫੜੇ ਗਏ ਸੀ ਪਿਛਲੇ ਸਾਲਾਂ 'ਚ।
In six hundred meters, take the ramp on the right to I twenty-nine North.
ਮੈਂ ਮੋੜਨ ਲੱਗ ਗਿਆ ਸੀ, ਮੇਰਾ ਧਿਆਨ ਉੱਧਰ ਹੋ ਗਿਆ ਸੀਗਾ। ਕਮਾਲ ਕਰਤੀ ਯਾਰ, ਕਮਾਲ। ਜੇ ਹੋ ਸਕਿਆ ਮੈਂ ਵੀਡੀਓ ਐਡ ਕਰ ਦੂੰਗਾ ਨਾਲ। ਬਾਬੇ ਉਹ ਥਾਂ ਹੀ ਖਾਸਾ ਲਾਈ ਬੈਠੇ ਹੈਗੇ। ਵੈਸੇ ਇੱਕ ਗੱਲ ਇਹ ਹੈਗੀ, ਇਹ ਜਿਹਾ ਕੰਮ ਫੜਿਆ ਜਾਂਦਾ ਹੁੰਦਾ ਚੁਗਲੀ ਨਾਲ ਹੀ, ਉਹੀ ਗੱਲ। ਹੁਣ ਕਿਸੇ ਦੇ ਖੇਤ 'ਚ ਹੋਰ ਆਸੇ-ਪਾਸੇ ਫਸਲਾਂ ਨਹੀਂ ਪਤਾ ਲੱਗਦਾ ਹੁੰਦਾ ਛੇਤੀ, ਹਨਾ। ਇਹ ਤਾਂ ਉਹੀ ਆਪਾਂ ਬੰਦੇ ਲਿਹਾਜ਼ ਲਿਹਾਜ਼ ਚ ਗਾਂਹ ਗੱਲ ਕਰ ਦਿੰਦੇ ਆ ਤੇ ਉਹ ਕਿਸੇ ਨੇ ਚਵਲ ਮਾਰਤੀ ਯਾਰ। ਕਹਿੰਦੇ ਜੇ ਉਹਨਾਂ ਦੀ ਸਹੀ ਕੀਮਤ ਲਾਈ ਜਾਵੇ ਪੰਜ ਲੱਖ ਡਾਲਰ ਤੱਕ ਦੀ ਸੀਗੀ, ਪੰਜ ਲੱਖ dollar
Take the ramp on the right to I twenty-nine North.
ਜਾਣੀ ਕਿੰਨੇ ਹਜ਼ਾਰ ਬੂਟਾ ਕਹਿੰਦੇ ਆ ਸੀਗਾ, ਤਾਂ ਪੂਰੇ ਬਣੇ ਪਏ ਸੀ ਐ। ਮੈਂ ਯਾਰ ਕਿੱਡਾ ਕਿਸੇ ਦੀ ਮਿਹਨਤ ਤੇ ਪਾਣੀ ਫਿਰਿਆਗਾ। ਲਵਾਇਓ ਹਾਜ਼ਰੀ ਐਡਮਿੰਟਨ ਵਾਲਿਓ, ਕਿਹਦੇ ਨਾਲ ਹੋਈ ਆ ਇਹ? ਤਿੰਨੇ ਪੰਜਾਬੀ ਆ ਆਪਣੇ ਨਾਲੇ। ਅਸੀਂ ਨਾ ਇੰਡੀਆ ਜਦੋਂ ਆਲੂ ਉਲੂ ਲਾਉਂਦੇ ਹੁੰਦੇ ਸੀਗੇ, ਹੁਣ ਮੁੜ ਕੇ ਲੇਬਰ ਆਲੂ ਪੱਟਣ ਵੇਲੇ ਚਾਲੀ ਚਾਲੀ ਪੰਜਾਹ ਪੰਜਾਹ ਜਾਣੇ ਹੁੰਦੇ ਆ, ਹਨਾ। ਉਦੋਂ ਬਈ ਕੌਣ ਪੋਸਤ ਖਵਾਵੇ ਉਹਨਾਂ ਨੂੰ, ਹੋਰ ਪਹਿਲਾਂ ਖਵਾ ਦਿੰਦੇ ਹੁੰਦੇ, ਉਦੋਂ ਸਸਤਾ ਹੁੰਦਾ ਸੀ, ਮਿਲ ਵੀ ਜਾਂਦਾ ਸੀ, ਹਨਾ। ਕਿਉਂਕਿ ਜਦੋਂ ਮੈਂ ਇੱਧਰ ਆਇਆ ਉਦੋਂ ਬਾਅਦ ਹੀ ਖੇਤੀ ਛੱਡੀ ਆ, ਪਹਿਲਾਂ ਹੀ ਆਲੂ ਬਹੁਤ ਲਾਉਂਦੇ ਹੁੰਦੇ ਸੀ। ਅਸੀਂ ਕਰਦੇ ਜਦੋਂ ਕਣਕ ਬੀਜ ਦਿੰਦੇ ਹਨਾ, ਕਣਕ ਬੀਜੀ ਵੀ ਤੇ ਗਾਂਹ 'ਚ ਜਾ ਕੇ ਵਿਚਾਲੇ ਜਾ ਕੇ ਦੋ ਕੁ ਮੰਜਿਆਂ ਦਾ ਥਾਂ ਨਾ ਉੱਚਾ ਕਰਕੇ ਗਿੱਠ ਗਿੱਠ ਮੰਨ ਲਓ ਹਨਾ, ਤੇ ਉਹਦੇ ਤੇ ਬੀਜ ਦੇਣੇ। ਉਹਦਾ ਚੱਕਰ ਕੀ ਚੱਲਦਾ ਹੁੰਦਾ ਸੀਗਾ, ਕਿਉਂਕਿ ਕਣਕ ਨੀਵੀਂ ਰਹਿ ਜਾਂਦੀ ਆ, ਇਹ ਡੋਡਿਆਂ ਦੇ ਬੂਟੇ ਜਾ ਵੜਦੇ ਆ ਖਸ ਖਸ ਦੇ ਬਾਹਲੇ ਉੱਚੇ, ਫੁੱਲ ਦੂਰੋਂ ਦੀਂਦੇ ਆ। ਮੁੜ ਕੇ ਅਸੀਂ ਕੀ ਕਰਨਾ, ਜਦੋਂ ਚੱਲ ਹੋ ਜਾਂਦੇ ਹਨਾ, ਆਸੇ ਪਾਸੇ ਸਰੋਂ ਦੇ ਉਰੇ ਕੱਢ ਦੇਣੇ ਵੀ ਨਾ ਦਿਸਣ।
Take exit sixty-three A on the right to I ninety-four East.
ਕਈ ਵਾਰੀ ਸਿਰੇ ਚੜ ਜਾਂਦੇ ਸੀ, ਕਈ ਵਾਰੀ ਨਹੀਂ, ਉਹ ਵੀ ਦੱਸਦਾ ਕਿਵੇਂ। ਤੇ ਮੁੜ ਕੇ ਕੀ ਕਰਦੇ ਹੁੰਦੇ, ਡੋਡੇ ਤਾਂ ਬੰਨ ਹੀ ਨਹੀਂ ਸੀ ਦਿੰਦੇ। ਜਦੋਂ ਲੇਬਰ ਹੁੰਦੀ, ਹੁਣ ਮੰਨ ਲਾ ਚਾਲੀ ਚਾਲੀ ਜਾਣਿਆਂ ਦੀ ਚਾਹ ਬਣਾਉਣੀ ਹੈ ਨਾ ਤਿੰਨ ਟਾਈਮ, ਦੋ ਟਾਈਮ, ਤੇ ਉੱਥੇ ਉਹ ਕੀ ਕਰਦੇ ਸੀ, ਤੜਕੇ ਹੀ ਮੂੰਹ ਨੇਰੇ ਹਨਾ, ਤੇ ਉੱਥੋਂ ਪੱਟ ਕੇ ਜੜਾਂ ਚੋਂ ਲੈ ਆਉਣੇ, ਅੰਦਰ ਕਮਰੇ 'ਚ ਰੱਖਦੇ ਨੇ ਕੋਠੇ 'ਚ। ਤੇ ਜਦੋਂ ਚਾਹ ਬਣਾਉਣੀ, ਚਾਹ 'ਚ ਕੁਤਰ ਕੇ ਮੰਨ ਲਾ ਹਨਾ ਦਾਤੀ ਨਾਲੇ ਨਿੱਕੇ ਨਿੱਕੇ ਕਰਕੇ ਉਵੇਂ ਹੀ ਸੁੱਟਦੇ ਨੇ ਹਰੇ, ਜਿਵੇਂ ਲੋਕ ਕਹਿੰਦੇ ਆ ਉਹਦੀ ਭੁਰਜੀ ਬਣ ਜਾਂਦੀ ਆ ਹਰੇ ਬੂਟੇ ਬਿਨਾਂ। ਬਾਈ ਉਹ ਚਾਹ ਪੀ ਕੇ ਜਵਾਕ ਉਹਨਾਂ ਦੇ ਢੇਰਿਆਂ ਦੇ ਉੱਤੋਂ ਦੀ ਲੋਟੀਆਂ ਲਾਉਂਦੇ ਹੁੰਦੇ ਸੀ ਆਲੂਆਂ ਵਾਲਿਆਂ ਦੇ। ਇੱਕ ਸਾਲ ਕੀ ਹੋਇਆ ਯਾਰ, ਉਹ ਚੋਂ ਬਚ ਗਏ ਹਨਾ, ਵਧੀਆ ਬਣ ਗਏ ਏਡੇ ਏਡੇ ਡੋਡੇ ਪੂਰੇ ਐਂ ਵਧੀਆ। ਤੇ ਆਪਣੇ ਪਿੰਡ ਪਿੰਡ ਹੁੰਦਾ ਗਾ ਮੇਲਾ ਬਾਬੇ ਕਾਲੂ ਨਾਥ ਦਾ ਹਨਾ, ਚਾਰ ਦਿਨ। ਤੇ ਮੇਲੇ ਦੇ ਦਿਨ ਤੇ ਮੈਂ ਤੇ ਸਾਡਾ ਸੀਰੀਆ ਦੀ ਖੇਤ ਨੂੰ ਗਏ, ਤੇ ਮੈਂ ਉੱਥੇ ਬੈਠਾ, ਮੈਨੂੰ ਕਹਿੰਦਾ ਬਾਈ ਮੈਂ ਲਿਆਵਾਂ ਤੋੜ ਕੇ? ਮੈਂ ਕਿਹਾ ਲਿਆ ਚੱਲ ਜੇ ਉੱਥੋਂ। ਤੇ ਕਹਿੰਦਾ ਮੈਂ ਲਿਆਉਣਾ ਭਰਾਵਾ, ਉਧਰੋਂ ਖਾਲੀ ਹੱਥ ਤੁਰਿਆ ਵੇ। ਮੈਂ ਕੀ ਹੋ ਗਿਆ, ਡੋਡੇ ਤਾਂ ਕਿਸੇ ਨੇ ਛੱਡੇ ਨਹੀਂ ਹਨਾ, ਦਾਤੀ ਨਾਲ ਜੜਾਂ 'ਚ ਵੀ ਵੱਢ ਲਏ ਜਮਾਂ ਬਣੇ ਵੇ। ਦਾਤੀ ਭੁੱਲ ਗਿਆ ਬੰਦਾ ਉਹ, ਜਿਹੜੀ ਦਾਤੀ ਨਾਲ ਉਹਨੇ ਵੱਢੇ ਸੀਗੇ ਚੱਲ ਹਨਾ।
ਤੇ ਦਾਤੀ ਭੁੱਲ ਗਿਆ। ਤੇ ਹੁਣ ਮੰਨ ਲਾ ਆਂਢ ਗੁਆਂਢ ਨਾਲ ਆਪਾਂ ਜੋ ਵਰਤਦੇ ਆ, ਆਪਾਂ ਨੂੰ ਪਛਾਣ ਹੁੰਦੀ ਆ ਸੰਦਾਂ ਦੀ। ਬਾਕੀ ਉਹ ਦਾਤੀ ਦੇ ਨਿਸ਼ਾਨੀ ਲੱਗੀ ਵੀ ਸੀ ਵੀ ਕਿਹਦੀ ਆ ਉਹ, ਉਵੇਂ ਸਾਨੂੰ ਲੱਗ ਗਿਆ ਪਤਾ ਕਿਹਦੀ ਆ ਹਨਾ ਬਾਈ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਹੁਣ ਹੋਰੂ ਕਰ, ਮੈਂ ਕਿਹਾ ਤੂੰ ਨਾ ਉਹਨਾਂ ਦੇ ਜਾ, ਕਹਿੰਦਾ ਮੈਂ ਜਾਵਾਂ, ਮੈਂ ਕਿਹਾ ਜਾ ਉਹ, ਕਿਉਂਕਿ ਉਹਨਾਂ ਦਾ ਮੁੰਡਾ ਨਾ ਆਪ ਖਾਂਦਾ ਸੀਗਾ ਪੋਸਤ ਡੋਡੇ।
Continue on nine ninety-four.
ਉਹ ਮੰਗਣ ਗਿਆ ਜਦੋਂ ਬਾਈ, ਬੰਦਾ ਏਡਾ ਬੇਸਬਰਾ ਗਾਂਹ ਵਾਲਾ ਜਿਹੜਾ ਪੱਟ ਕੇ ਲੈ ਕੇ ਗਿਆ ਵੱਢ ਕੇ, ਹਰੇ ਹੀ ਪੀਸੀ ਬੈਠਾ ਤੇ ਉਹੀ ਸਾਨੂੰ ਖਵਾਤੇ ਉਹਨੇ ਹਨਾ, ਚੱਲ ਸੀਰੀ ਨੂੰ ਫੜਾਤੇ। ਤੇ ਮੈਨੂੰ ਕਹਿੰਦਾ ਬਾਈ ਇਹੀ ਲੈ ਗਿਆ, ਤੇ ਮੈਂ ਕਿਹਾ ਫੇਰ? ਕਹਿੰਦਾ ਕੋਈ ਨਹੀਂ। ਮੁੜ ਕੇ ਉਹਨੇ ਕੀ ਕੀਤਾ ਸੀ ਫਿਰ, ਡੋਡੇ ਤਾਂ ਹੈ ਨਹੀਂ ਸੀ ਉਹਦੇ, ਅਸੀਂ ਫਿਰ ਉਹਦੇ ਗੰਢਿਆਂ ਨੂੰ ਮੱਤ ਦਿੱਤੀ, ਜਿੰਨੇ ਉਹ ਡੋਡੇ ਲੈ ਗਏ ਉਹਨੇ ਗੰਢੇ ਲਿਆਂਦੇ ਅਸੀਂ, ਤੇ ਨਾ ਉਹ ਬੋਲਣ ਜੋਗੇ, ਕਿਉਂਕਿ ਉਹਨੂੰ ਵੀ ਪਤਾ ਸੀਗਾ। ਆਏ ਉੱਥੇ ਆਹ ਕੰਮ ਬੜਾ ਚੱਲਦਾ ਉੱਥੇ ਨਾ ਆਪਣੇ। ਅਸੀਂ ਹਮੇਸ਼ਾ ਹੀ ਇਹ ਕਰਦੇ ਹੁੰਦੇ ਸੀ, ਅਸੀਂ ਕਿਹੜਾ ਊਂ ਵੇਚਣ ਨੂੰ ਜਾਂ ਵੀ ਚਾਹ ਚ ਪਾਉਣ ਵਾਸਤੇ ਹੁੰਦਾ ਸੀ ਲੇਬਰ ਦੇ ਹਨਾ, ਤੇ ਸਰੋਂ ਲੰਦੇ ਓਰੇ ਲਾਜ਼ਮੀ ਕੱਢਦੇ ਸੀਗੇ ਕਣਕ 'ਚ, ਨਹੀਂ ਤੇ ਉੱਚੇ ਬਾਹਲੇ ਲੰਘ ਜਾਂਦੇ ਹੈਗੇ ਬੂਟੇ, ਬਾਹਲੇ ਉੱਚੇ ਲੰਘ ਜਾਂਦੇ ਉੱਤੇ, ਤੇ ਇੱਕ ਇਹਨੂੰ ਪਾਣੀ ਨਹੀਂ ਚਾਹੀਦਾ ਹੁੰਦਾ, ਬੈੱਡ ਬਣਾ ਕੇ ਬੀਜਦੇ ਹੁੰਦੇ ਸੀ। ਉਹ ਮੈਨੂੰ ਇਹਨਾਂ ਦੇ ਐਡਮਿੰਟਨ ਵਾਲਿਆਂ ਦੀ ਗੱਲ ਤੋਂ ਆਪ ਦੀ ਗੱਲ ਚੇਤੇ ਆ ਗਈ ਵੀ ਸਾਡੇ ਵੀ ਕੋਈ ਲੈ ਗਏ ਵੱਢ ਕੇ, ਇਹਨਾਂ ਨੇ ਤਾਂ ਸਰਕਾਰ ਹੀ ਲੈ ਗਈ, ਸਰਕਾਰ ਨੇ ਤਾਂ ਬਾਹ ਤੇ ਆਉਣੇ ਆ ਇਹ ਕਾਏ ਨਾਲ ਵਿੱਚ ਵੀ ਨਾਸਤੀ ਕਰਤੇ ਆਉਣੇ ਆ, ਲੈ ਕੇ ਤਾਂ ਇਹਨਾਂ ਨੇ ਕਿੱਥੇ ਜਾਣੇ ਆ। ਬਹੁਤ ਵੀਡੀਓ ਚੱਲੀ ਜਾਂਦੀਆਂ ਐਡਮਿੰਟਨ ਦੀਆਂ ਹੀ। ਗਿਆਰਾਂ ਵੀਹ ਕੁ ਹੋਏ ਆ ਰਾਤ ਦੇ, ਓਕਡੇਲ ਵਾਲੇ ਲਾਭ ਤੇ ਆ ਗਏ। ਪਾਰਕਿੰਗ ਤਾਂ ਨਹੀਂ ਮਿਲੀ ਕਿਤੇ, ਆ ਵਿਚਾਲੇ ਟਰੱਕ ਲੱਗੇ ਹੋਏ ਸੀ, ਆ ਲਾਤਾ ਇੱਥੇ ਆਪਾਂ ਮੁੜਨ ਨੂੰ ਥਾਂ ਹੈਗਾ ਇਹਨਾਂ ਦੇ। ਆਹ ਟਰੱਕ ਖੜੇ ਆ ਜਿਹੜੇ ਵੀ ਇਹ ਟਰੱਕ ਕੱਢਣਾ ਹੋਊ ਸੁਬਾ ਇਹਨਾਂ ਨੇ ਹਨਾ ਅਰਲੀ, ਤੇ ਮੁੜ ਟਰੱਕ ਨਿਕਲ ਜਾਣਗੇ, ਚੱਲ ਟਿੱਕਾ ਨਹੀਂ ਲੱਗਣਾ ਕਿਸੇ ਨੂੰ। ਲੋਕੇਸ਼ਨ ਰਹਿ ਗਈ ਆਪਣੀ ਜਿੱਥੇ ਆਪਣੀ ਡਿਲੀਵਰੀ ਆ ਚਾਰ ਸੌ ਛੱਬੀ ਕਿਲੋਮੀਟਰ। ਮੈਂ ਉਧਰ ਨੂੰ ਸੁਬਾ ਬੁੱਕ ਚੱਲ ਪੂ, ਨੌ ਪੰਦਰਾਂ ਵੀਹ ਤੇ ਚੱਲੂਗੀ, ਹੁਣੇ ਆ ਕੇ ਰੁਕਿਆ ਜੇ। ਤੇ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਜਿਨ੍ਹਾਂ ਨੇ ਹਜੇ ਵੀ ਨਹੀਂ ਕੀਤਾ, ਨਾਲ ਦੀ ਨਾਲ ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਤੇ ਲਾਈਕ ਤੇ ਸ਼ੇਅਰ ਕਮੈਂਟ ਕਰਕੇ ਰਾਏ ਦੇਣੀ ਨਹੀਂ ਆਪਣੀ ਭੁੱਲਣੀ, ਜਿੱਦਾਂ ਅੱਗੇ ਦੱਸਦੇ ਰਹਿੰਦੇ ਹੋ। ਜਿਵੇਂ ਉਹ ਬਾਰਡਰ ਵਾਲੀ ਗੱਲ ਸੀ, ਉਹ ਆਪਾਂ ਵੀਡੀਓ ਬਣਾਉਣੀ ਬੰਦ ਕਰਤੀ ਆਫੀਸਰ ਦੀ, ਉਹ ਵਧੀਆ ਗੱਲ ਤੁਸੀਂ ਚੇਤੇ ਕਰਾਈ ਹੈ। ਖੈਰ ਇੱਕ ਵਾਰੀ ਮੈਨੂੰ ਕਿਹਾ ਵੀ ਸੀ, ਮੈਂ ਅਣਗੌਲੀ ਕਰਤੀ ਸੀ ਗੱਲ, ਉਹ ਸਹੀ ਗੱਲ ਆ ਤੁਹਾਡੀ, ਆਪਾਂ ਕਿਸੇ ਵੱਡੀ ਪ੍ਰੋਬਲਮ ਚ ਫਸ ਸਕਦੇ ਆ, ਤਾਂ ਕਰਕੇ ਉਹ ਬੰਦ ਕਰਤੀ ਆਪਾਂ। ਠੀਕ ਹੈ ਜੀ, ਲਵ you ਸਾਰਿਆਂ ਨੂੰ ਟਰੱਕ ਭਰ ਕੇ, ਧੰਨਵਾਦ, ਮਿਲਦੇ ਆ।